ਸੁਣਿਆ ਜੀ, ਅੱਜ ਮੈਂ ਆਪਣੀ ਪਸੰਦ ਦੀ ਲੈਣੀ ਹੈ।
ਰੋਜ਼ ਆਪਣੀ ਪਸੰਦ ਦੀ ਅੱਜ ਸ਼ਾਪਿੰਗ ਹੈ।
ਆਪਣੀ ਪਸੰਦ ਦੀ ਲੈਣੀ ਹੈ ਸ਼ਾਪਿੰਗ। ਕੀ ਲਓਗੇ? ਗੂਗਲ ਵੇਖੋ। ਹਾਂਜੀ। ਪਾਪਾ ਦੀ।
ਰੋਜ਼ ਤੇ ਪੂਰੀ ਮੈਡਮ ਬਣੀ ਆ ਨਾ।
ਅੱਜ ਲੱਗਦਾ ਸੀ ਕਿ ਸ਼ਹਿਰ ਬੰਦ ਹੋਊਗਾ, ਪਰ ਨਹੀਂ ਬੰਦ।
ਆ ਰੋਜ਼ ਭਾਜੀ ਕਿੱਥੇ ਬੰਦ ਕਰਦੇ ਆ? ਵੋਟ ਪਾਏ ਰੋਜ਼ ਭਾਜੀ? ਇਹਦੇ ਸਾਫ ਸਫਾਈ ਹੋਣ ਡਈ ਆ, ਲੇਟ ਨਹੀਂ ਹੁੰਦਾ ਜਾਂਦੇ ਆ।
ਆਪਾਂ ਅੱਜ ਟਾਈਮ ਸਿਰ ਆ ਗਏ।
ਗੁਰਲੀਨ ਵੇਖੋ ਫਿਰ।
ਦਿਖਾਉਂਦੇ ਵੀ ਜੀ।
ਕੀ ਕਹਿਣ ਡਈ ਰੋਜ਼?
ਹਾਂਜੀ, ਨਹੀਂ, ਇਹ ਗੁੜੀਆ ਦੇ।
ਮੈਂ ਕੈਪਰੀ ਸੂਟ ਲੈਣਾ।
ਕੈਪਰੀ ਵੀ ਤੇ ਫਰੋਕਾਂ ਵੀ ਦਿਖਾ ਦਿਓ, ਪਹਿਲਾਂ ਫਰੋਕਾਂ ਵਿਖਾ ਦਿਓ।
ਵੇਖੋ ਰੋਜ਼ ਦੀ ਕਿੰਨੀ ਜਲਦੀ ਸ਼ਾਪਿੰਗ ਹੁੰਦੀ ਆ, ਵਾਰੋ ਵਾਰੀ ਸੀਰੀਅਲ ਨੰਬਰ ਆਉਣਾ, ਮੇਰਾ ਤੇ ਲਾਸਟ ਤੇ ਹੀ ਆਉਣਾ। ਪਹਿਲਾ ਨੰਬਰ ਰੋਜ਼ ਦਾ ਵਾ, ਰੋਜ਼ ਦੀ ਸ਼ਾਪਿੰਗ ਹੋਊਗੀ ਤੇ ਫਿਰ ਉਸ ਤੋਂ ਬਾਅਦ ਗੁਰਲੀਨ ਤੇ ਤੀਜਾ ਮੇਰਾ। ਮੇਰਾ ਚਲੋ ਉੱਪਰ ਹੁਣ। ਰੋਜ਼ ਨੇ ਮੈਨੂੰ ਪਤਾ ਸੀ ਉੱਪਰ ਜਾ ਕੇ ਪਸੰਦ ਆਉਣੇ ਜ਼ਿਆਦਾ। ਥੱਲੇ ਤੇ ਐਵੇਂ ਟਾਈਮ ਪਾਸ ਹੋਣ ਡਿਆ ਰੋਜ਼।
ਰੋਜ਼। ਵਧੀਆ ਸੀ ਇਹਦੇ ਨਾਲ ਤੇ ਗੱਲਾਂ। ਨਹੀਂ, ਸਟਾਈਲ ਨਹੀਂ ਆ। ਆਹ ਦੋ ਠੀਕ ਆ, ਰੈੱਡ।
ਹੈਲੋ।
ਆਹ ਵੀ ਕਲਰ ਠੀਕ ਆ ਨਾ?
ਉਹ ਆਇਆ ਯਾਰ,
ਆਹ ਵੀ ਕਲਰ ਠੀਕ ਆ।
ਰੈੱਡ ਤੇ ਬਲੂ।
ਰਾਹੁਲ ਵੀ ਆ ਗਿਆ, ਤੁਸੀਂ ਨਹੀਂ ਆਉਂਦੇ ਤੁਹਾਨੂੰ ਵੀ।
ਰੋਜ਼ ਨੂੰ ਕਿਹੜਾ ਪਸੰਦ ਆ? ਰੋਜ਼ ਕਿਹੜਾ ਕਲਰ ਪਸੰਦ ਆ?
ਕਿਹੜਾ ਕਲਰ ਪਸੰਦ ਦੱਸੋ?
ਰੋਜ਼ ਨੇ ਕਹਿਣਾ ਸਾਰੇ ਪਸੰਦ ਆ।
ਆਹ ਦੋਵੇਂ ਉਹਨੇ ਕੱਢੇ ਅੱਜ, ਮੈਂ ਨਹੀਂ ਕੱਢੇ ਦੋਵੇਂ।
ਕਿਹੜਾ ਕਰਨਾ?
ਨਹੀਂ, ਆਹ ਦੋ। ਘਰ ਪਈਆਂ ਤੇ ਕਿਆ ਕਰਨਾ? ਪਰਚੀਆਂ ਉੱਥੇ ਪਈਆਂ ਘਰ। ਤੇ ਠੀਕ ਆ, ਇਹਦੇ ਨਾਲ ਕੈਪਰੀ ਆ। ਆਹ ਸੂਟ ਪਸੰਦ ਆਇਆ ਤੇ ਸਭ ਤੋਂ ਮੈਨੂੰ ਦਿਖਾਇਆ ਤਾਂ ਨਿੱਕਰ।
ਕਿਹੜੀ ਬਾਤ ਆ? ਵਧੀਆ ਵੈਸੇ ਲੱਗ ਰਿਹਾ ਨਾ। ਸ਼ਾਰਟ ਆ?
ਹਾਂ। ਮੈਡਮ ਆਂਦੀ ਮੈਂ ਭਾਵੇਂ ਮੈਂ ਲੰਮੀਆਂ ਪਾਉਣੀਆਂ।
ਰੋਜ਼ ਲੌਂਗ ਲੈਣੀ?
ਸਕਰਟ ਵਾਲਾ।
ਸ਼ਾਰਟ ਨਹੀਂ ਚੱਲਦੀ?
ਸ਼ਾਰਟ ਨਹੀਂ ਆਂਦੀ ਚਲਾਉਣੀ।
ਲਓ ਭਾਜੀ।
ਰੋਜ਼ ਆ ਗਈ ਉਹਨਾਂ ਕੱਢਣੀ।
ਰੋਜ਼ ਦੀ ਸਿਲੈਕਸ਼ਨ ਤੁਹਾਨੂੰ ਪਤਾ ਡਿਫਰੈਂਟ ਹੀ ਹੁੰਦੀ ਹੈ।
ਵੀ ਸਕਰਟ ਨਾ ਵਿਖਾਓ, ਕੈਪਰੀ ਵਿਖਾਓ।
ਆਰ ਵੀ ਡੱਬੇ ਲੱਗੇ ਉੱਤੇ।
ਇਹਨਾਂ ਕੈਪਰੀ ਵੀ ਆਈ ਹੈ।
ਅੱਛਾ।
ਨਿੱਕਰ ਵੀ ਆਈ ਹੈ।
ਓਕੇ।
ਫਰੈਂਚ ਫਰਾਈ ਕਲਰ ਦਾ।
ਇਹ ਵਧੀਆ ਪ੍ਰੋਪਰ ਡਰੈਸ ਹੋਗਾ ਨਾ।
ਦੋ।
ਕਲਰ ਵੀ ਠੀਕ ਹੈ ਇਹਦਾ ਨਾ।
ਹਾਂ।
ਰੋਜ਼ ਤੁਹਾਨੂੰ ਪਸੰਦ ਆ ਨਾ? ਰੋਜ਼ ਆਪਦੀ 50-50 ਆ।
ਮਾੜਾ ਹੁੰਦਾ ਗੋਡਾ ਲੱਗ ਗਿਆ।
ਨਹੀਂ, ਇਹ ਠੀਕ ਆ। ਆ ਥੱਲੇ ਕਰ ਲਓ। ਆ ਨਿੱਕਰ ਵੀ ਛੋਟੀ ਨਾ ਹੋਵੇ।
ਨਹੀਂ ਨਹੀਂ, ਇਹ
ਇਹ ਤਾਂ ਬੱਬੂ ਤੇ ਆ ਗਈ ਆ।
32 ਨੰਬਰ ਆ।
ਹਾਂਜੀ, ਚੱਲੀਏ ਮੈਡਮ ਕਿ ਛੁੱਟੀ ਆ ਕਿ ਨਹੀਂ?
ਤੁਹਾਨੂੰ ਕੀ ਲੱਗਾ? ਹਜੇ ਇਹਦੀ ਹੋਈ ਆ, ਹੁਣ ਮੇਰੀ ਹੋਣਗੇ ਆ।
ਠੀਕ ਹੈ। ਰੋਹਿਤ ਭਾਈ ਤੁਸੀਂ ਭਜਾ ਤੇ ਦੁਕਾਨ ਤੋਂ ਜਾਂਦੇ, ਕਿਤੇ ਸਟੋਰ 'ਚ ਗਏ ਆ?
ਉਹ ਗੋਦਾਮ ਚ ਗਏ ਆ ਲੱਭਣ।
ਹਮੇਸ਼ਾ ਹੀ ਜਾਣਾ ਹੀ ਪੈਂਦਾ ਉਹਨਾਂ ਨੂੰ। ਕਿੰਨਾ ਕੁ ਟਾਈਮ ਲੱਗੂਗਾ?
ਹਜੇ ਘੰਟਾ ਦੋ ਲੱਗਣਗੇ।
ਅੱਜ ਦੀ ਜਲਦੀ ਦੁਪਹਿਰਾਂ ਇੱਥੇ ਗੁਜ਼ਾਰਨੀਆਂ ਪੈਣਗੀਆਂ ਨਾ, ਸਮੋਸਿਆਂ ਨਾਲ ਦੁਪਹਿਰਾਂ ਨੂੰ।
ਹਾਂਜੀ।
ਰੋਜ਼ ਸਮੋਸੇ ਖਾ ਗਈ ਆਪਾਂ ਹੁਣ ਤੱਕ।
ਉਹ ਤਾਂ ਆਂਦੀ ਪੀਜ਼ਾ ਖਾਣਾ ਮੈਂ। ਪਾਣੀ ਪੀਣਾ, ਥੱਕ ਗਈ ਆ।
ਰੋਜ਼ ਸਮੋਸੇ ਖਾਣ ਚੱਲੀਏ ਆਪਾਂ ਹੁਣ ਤੱਕ।
ਥੱਕ ਗਈ ਆ। ਥੱਕ ਗਈ ਹੈ। ਪਾਣੀ ਪੀਣਾ।
ਪਾਣੀ ਪੀਣਾ? ਪਾਣੀ ਪੀਣੇ ਪੁੱਤ, ਰੋਹਿਤ ਭਾਜੀ ਗਏ ਆ ਬਰਫ ਲੈਣ, ਲੈ ਕੇ ਆਉਂਦੇ ਫਿਰ ਪੀਨੇ ਆ।
ਵੱਡਾ ਸਾਈਜ਼ ਦੇ ਦਾਂਗੇ।
ਇਹ ਆਪਣੇ ਵੱਧ ਵੇਖਣ ਦੇ ਨਾਈਟ ਸੂਟ।
ਹਾਂ, ਨਾਈਟ ਸੂਟ ਵਾ ਦਿਖਾਉਣਾ।
ਆ ਵੀ ਕਲਰ ਠੀਕ ਆ।
ਪਰ ਸ਼ਾਰਟ ਆ ਜਿਆਦੇ।
ਕਿਹੜਾ ਸ਼ੋਰਟ? ਸ਼ੋਰਟ ਨਹੀਂ ਹੋ ਸਕਦਾ।
ਆ ਸ਼ਾਰਟ ਆ ਸੂਟ। ਦੋ ਮੈਂ ਲੈ ਲਏ।
ਆ ਨਿਕਲਾ ਤੇ
ਵੀਰ ਜੀ, ਉਹਨਾਂ ਲਈ ਜਿਹੜਾ ਲੈਣਾ ਥੋੜਾ ਲੰਮਾ।
ਲਿਫਾਫੇ ਤੇ ਗੱਤੇ ਮੈਂ ਇੱਥੇ ਰੱਖੇ ਤੇ ਉੱਤੇ ਉਹ ਰੱਖ।
ਆਹ ਕਲਰ ਫਿਰ ਠੀਕ ਆ।
ਹਾਂ ਆ।
ਨਹੀਂ, ਪਹਿਲਾਂ ਇੱਧਰੋਂ ਕੱਸੇ ਲਿਫਾਫੇ ਗਵਾਚ ਜਾਣੇ।
ਦੋ ਆ ਤੇ ਦੋ ਆ।
800 ਤੇ ਬਣਦਾ ਨਹੀਂ ਕਿਸੇ ਹਿਸਾਬ ਨਾਲ। 800 ਬਣਦਾ ਜੇ ਮੈਂ ਤੁਹਾਨੂੰ ਦੱਸਾਂ। ਇਹ ਤੇ ਬਹੁਤ ਜ਼ਿਆਦਾ ਫਰਕ ਆ। ਤੇ ਉਹਦੇ ਲੋਵਰਾਂ ਦੇ ਕਿੰਨੇ ਪੈਸੇ ਦੇ?
ਇਹ ਸਲਵਾਰ, ਇਹ ਦੁਪੱਟਾ।
ਸੂਟ ਸ਼ਰਟ ਫੇਰ ਤਾਂ ਕਾਲਾ। ਨਹੀਂ ਨਹੀਂ, ਉਹ ਦੋਨੋਂ ਉਧਰ ਸਾਈਡ ਤੇ ਕਰ ਦੋ ਨਾ।
ਇਹਨੂੰ ਸੋਹਣੇ ਤਾਂ ਹੋ ਹੀ ਨਹੀਂ ਸਕਦੇ ਭੈਣ ਜੀ, ਸਾਈਡ ਤੇ ਕਰਾ ਕੇ ਕੀ ਵੇਖੋ। ਸਭ ਤੋਂ ਇਹਦੇ ਜਿਹੜੇ ਪੀਸ ਵਧੀਆ ਤੁਹਾਨੂੰ ਵਿਖਾਏ ਉਹ ਤੇ ਆ ਲਓ।
ਇਹ ਤੇ ਕਲਰ ਕਿਹੜੇ ਆ?
ਆ ਗਿਆ ਜੀ ਯੈਲੋ।
ਹਾਂ, ਫਰੰਟ ਬਹੁਤ ਸੋਹਣੇ ਬਣੇ ਹੁੰਦੇ ਆ ਕਮੀਜ਼।
ਰੋਜ਼ ਕਿਹੜਾ ਕਲਰ ਪਸੰਦ ਆਉਣ ਡਿਆ?
ਇਹਦੇ 'ਚ ਮਿਲਨੇ ਰੰਗ ਹੋਰ।
ਹੈ ਰੋਜ਼?
ਅੱਛਾ, ਇਹ ਪ੍ਰਿੰਟ ਇਦਾਂ ਹੀ ਆ।
ਬਲੈਕ ਕਿ ਔਰੰਜ?
ਉਹ ਵੇਖ ਲਓ।
ਔਰੇਂਜ।
ਹਾਂ,
900 ਦਾ ਹੋਰ ਇਹਨਾਂ।
ਕਿਉਂਕਿ ਔਰੇਂਜ ਜ਼ਿਆਦਾ ਸੋਹਣਾ ਹੁੰਦਾ, ਬਲੈਕ ਸੋਹਣਾ ਲੱਗਦਾ ਵੱਡਿਆਂ
ਆਪਣੇ ਵਾਸਤੇ ਖੜਨੇ ਉਹਨਾਂ ਨੇ।
ਦੇਖੋ ਜੀ,
ਤੇ।
ਕਿਹੜਾ ਸੋਹਣਾ ਲੱਗਦਾ?
ਨਾਲ ਦੁਪੱਟਾ ਪਿਓਰ ਦਾ ਜੀ, ਸਲਵਾਰ ਤੇ ਸਿੰਪਲ ਜੀ ਕਢਾਈ ਜਾਣੀ।
ਵੱਡਿਆਂ ਤੇ ਬਲੈਕ ਸੋਹਣਾ ਲੱਗਦਾ, ਸ਼ਰਟਾਂ ਸ਼ੁਰਟਾਂ ਪਾਉਂਦੀਆਂ ਬਲੈਕ ਦਾ।
ਕੱਪੜਾ ਵੇਖੋ ਸੂਟ ਦਾ।
ਔਰੰਜ ਸੋਹਣਾ ਲੱਗਦਾ। ਠੀਕ ਹੈ ਭਾਜੀ।
ਸ਼ਾਪਿੰਗ ਹੋ ਗਈ ਡਨ? ਡਨ ਹੋਈ ਕਿ ਨਹੀਂ ਅਜੇ? ਚਲ ਆ ਜਾਓ ਫਿਰ ਚੱਲੀਏ। ਆਉਂਦਿਆਂ ਹੀ ਪਾਣੀ ਵੀ ਨਹੀਂ ਪੀਤਾ ਤੇ ਆਉਂਦਿਆਂ ਮੈਂ ਦੁਬਾਰੇ ਫੇਰ ਸੂਟ ਚੈੱਕ ਕਰਨ ਡੈ ਪਈ ਵੀ ਕਿਹੜਾ ਕਿਹੜਾ ਕਿੱਦਾਂ ਦਾ ਵਾ ਡਿਜ਼ਾਈਨ।
ਵੈਸੇ ਇਹ ਗੱਲ ਆ ਵੀ ਗੁਰਲੀਨ, ਮੈਂ ਹਿਸਾਬ ਲਾਇਆ ਸੂਟਾਂ ਦਾ ਚਾਅ ਵੱਲਾ ਹੁੰਦਾ ਹਨਾ ਲੇਡੀਜ਼ ਨੂੰ ਖਾਸ ਕਰਕੇ।
ਹੋਰ ਪਾਣੀ ਵੀ ਭੁੱਲਿਆ। ਮੈਂ ਸੂਟ ਵਿਖਾਉਂਦੀ ਜਿਹੜੇ ਮੈਂ ਲਿਆਂਦੇ ਆ। ਆਹ ਵਾ ਨੈਕ ਦੀ ਕਢਾਈ ਆ ਤੇ ਆਹ ਦੁਪੱਟਾ ਇਹਦੇ ਨਾਲ ਪ੍ਰਿੰਟਡ ਤੇ ਸਲਵਾਰ ਇਹਨਾਂ ਪਲੇਨ ਹੀ ਆ। ਇੱਕ ਆਹ ਸੂਟ ਆ, ਆਹ ਕਮੀਜ਼, ਆਹ ਸਲਵਾਰ ਤੇ ਆਹ ਦੁਪੱਟਾ ਇਹਦਾ ਤੇ ਇੱਕ ਆਹ ਸੂਟ ਬਲੈਕ।
ਬਲੈਕ ਤੇ ਗੁਰਲੀਨ ਦੀ ਮੇਰੇ ਹਿਸਾਬ ਨਾਲ ਫੇਵਰੇਟ ਹੈ ਨਾ ਗੁਰਲੀਨ, ਤੇਰਾ ਬਲੈਕ ਹੀ ਹੈ ਨਾ?
ਸਭ ਤੋਂ ਫੇਵਰੇਟ ਕਲਰ ਮੇਰਾ ਬਲੈਕ। ਬਲੈਕ ਸੂਟ ਆ, ਇਹਨਾਂ ਆਹ ਦੁਪੱਟਾ ਤੇ ਆਹ ਸਲਵਾਰ। ਸਾਰੇ ਸੂਟ ਦੱਸਿਓ ਵੀ ਕਿਹੜਾ ਵਧੀਆ ਕਮੈਂਟ ਕਰਕੇ। ਆ ਬਾਕੀ ਆ ਮੇਰੇ ਨਾਈਟ ਸੂਟ ਆ। ਨਾਈਟ ਸੂਟ ਅੱਜ ਮੈਂ ਕਿੰਨੇ ਲੈਣ ਤੇ
ਮੁੜ ਕੇ ਜਿੱਦਾਂ ਦੁਕਾਨਾਂ ਨਹੀਂ ਕਿਤੇ ਬੰਦ ਹੋ ਜਾਣੀਆਂ ਨਾ ਜਾਂ ਹੈ ਗੁਰਲੀਨ?
ਲੱਗਦਾ ਹੀ ਮੈਨੂੰ ਲੱਗਦਾ ਹੀ ਇਦਾਂ। ਇੱਕ ਇਹ ਕਲਰ ਲਿਆਂਦਾ, ਇੱਕ ਇਹ ਕਲਰ ਲਿਆਂਦਾ ਮੈਂ, ਇੱਕ ਇਹ ਕਲਰ ਲਿਆਂਦਾ, ਇੱਕ ਆਹ ਕਲਰ, ਇੱਕ ਆਹ। ਨਾਈਟ ਸੂਟ ਮੈਂ ਪੰਜ ਲਿਆਂਦੇ ਆ, ਤਿੰਨ ਇਹ ਸੂਟ ਲਿਆਂਦੇ ਆ।
ਚਲੋ।
ਰੋਜ਼ ਲਿਆ ਦਿਖਾਈਏ ਤੇ
ਰੋਜ਼
ਰੋਜ਼ ਆਪਣੇ ਆਂਦੀ ਮੈਂ ਆਪੇ ਵਿਖਾਉਣੇ ਆ ਬੜਾ ਉਹ
ਰੋਜ਼ ਹੀ ਆ ਜਾਓ ਥੱਲੇ ਹੁਣ ਸੂਟ ਲੈ ਕੇ, ਥੋੜਾ ਵੀ ਤਾਂ ਚੜ ਜਾਣਾ ਪੁੱਤ।
ਰੋਜ਼ ਦਾ ਇਹ ਫਾਇਦਾ ਵੀ ਸੀਪੇ ਮੇਰੇ ਹਜੇ ਤਿੰਨ ਸੂਟ ਸੀਣ ਵਾਲੇ ਆ ਤੇ ਦੋ ਮੈਂ ਸੀਪਣੇ ਦਿੱਤੇ ਆ।
ਠੀਕ ਹੈ, ਗਰਮੀਆਂ ਦਾ ਸਟਾਕ ਆ ਗਿਆ ਮਤਲਬ ਕਿ।
ਹਾਂ, ਰੋਜ਼ ਦੀ ਇੱਕ ਫਰੋਕ ਆ ਵਾ।
ਰੋਜ਼ ਤੇਰਾ ਫੇਵਰੇਟ ਕਲਰ ਕਿਹੜਾ ਸੀ ਨਾ ਸਾਰਿਆਂ ਚੋਂ ਤੇਰੀ ਡਰੈਸ?
ਕਿਹੜੀ ਡਰੈਸ ਪਸੰਦ ਆ ਸਭ ਤੋਂ ਜ਼ਿਆਦਾ ਇਹਨੂੰ?
ਯੈਸ, ਮੈਨੂੰ ਵੀ ਇਹਦੀ ਇਹੋ ਡਰੈਸ ਪਸੰਦ ਜਿਹੜੀ ਰੋਜ਼ ਨੂੰ ਜ਼ਿਆਦਾ ਕਲਰ।
ਰੈੱਡ।
ਹੂੰ।
ਤੇ ਇੱਕ ਆਹ ਸੂਟ ਇਹਨੇ ਲਿਆਂਦਾ। ਕਿਹੜਾ ਰੋਜ਼ ਇਹ? ਇਹ ਰੇ ਕੀ ਰੇਨਿੰਗ ਬੋਰਡ ਏਦਾਂ ਆਂਦੀ ਜੇ, ਇਹਦਾ ਕੋਈ ਨਾਂ ਲੈਂਦੀ ਜੇ।
ਬਿਊਟੀਫੁਲ। Rain colour, rainbow colour.
ਅੱਛਾ, Rainbow colour.
Rainbow colour.
ਇੱਕ ਆਹ ਰੋਜ਼ ਦੀ ਫਰੋਕ ਆ।
ਮਮ ਨੂੰ ਇਹ ਪਸੰਦ ਹੈ।
ਮੈਨੂੰ ਆਹ ਫਰੋਕ ਪਸੰਦ ਆ, ਰੋਜ਼ ਨੂੰ ਰੈੱਡ ਪਸੰਦ ਆ ਤੇ ਆਹ ਵੀ ਸੂਟ ਇਹਦਾ ਪਸੰਦ ਆ ਮੈਨੂੰ। ਤੇ ਆਹ ਟੀ-ਸ਼ਰਟਾਂ ਲਿਆਂਦੀਆਂ ਰੋਜ਼ ਨੂੰ।
ਹੁਣ ਵੈਸੇ ਗਰਮੀਆਂ 'ਚ ਇੱਕ ਅੱਧਾ ਚੱਕਰ ਹੀ ਦੋ ਦੂਜੋ ਵੱਜਣਾ ਚਾਹੀਦਾ ਕਿ ਜਾਂ
ਵੱਜਣਗੇ ਅਜੇ ਤੇ।
ਮੇਰੇ ਖਿਆਲ ਨਾਲ ਤਾਂ ਵੈਸੇ
ਹਜੇ ਪਰਸੋਂ ਵੱਜੇਗਾ।
ਇੱਕ ਰੋਜ਼ ਦਾ ਆਹ ਸੂਟ ਹੈ ਤੇ ਇੰਨਾ ਆ ਵਾ।
ਠੀਕ ਹੈ।
ਆਹ ਰੋਜ਼ ਲੈਂਦੀ ਨਹੀਂ ਆਂਦੀ, ਸ਼ਾਰਟ ਮੈਂ ਨੀ ਪਾਉਣੀ, ਪਰ ਮੈਂ ਆਪਣੀ ਪਸੰਦ ਨਾਲ ਲਿਆਂਦਾ।
ਤੇ ਮੇਰੀ ਸ਼ਾਪਿੰਗ ਕਿੱਥੇ ਆ?
ਤੁਹਾਡੀ ਸ਼ਾਪਿੰਗ ਰਹਿ ਗਈ ਤੇ ਉਹ ਵੀ ਗਰਮੀ ਬੜੀ ਸੀ, ਧੁੱਪ ਚੜ ਗਈ ਤੇ ਹੁਣ ਅਗਲੀ ਵਾਰੀ ਤੁਹਾਡੀ ਸ਼ਾਪਿੰਗ।
ਵੇਖ ਲਓ, ਮੈਂ ਪਹਿਲਾਂ ਤੁਹਾਨੂੰ ਦੱਸਤਾ ਸੀ ਨਾ ਸ਼ਾਪ 'ਚ ਵੜਦਿਆਂ ਸਾਰ ਵੀ ਮੇਰਾ ਨੰਬਰ ਨਹੀਂ ਆਉਣਾ। ਮੇਰੇ ਤੇ ਹਰ ਵਾਰੀ ਜਾਣਾ ਹੁੰਦਾ ਕਹਿ ਕੇ, ਪਰ ਮੇਰਾ ਨੰਬਰ ਜਿਹੜਾ ਅਗਲੇ ਦਿਨ ਹੀ ਆਉਂਦਾ ਹੁੰਦਾ। ਮੈਨੂੰ ਪਤਾ ਹੁਣ ਮੇਰੀ ਹੈਬਿਟ ਹੋ ਗਈ ਆ ਵੀ ਮੈਨੂੰ ਮੇਰਾ ਜਿਹੜਾ ਵਾ ਥਰਡ ਨੰਬਰ ਜਿਹੜਾ ਲਾਸਟ ਤੇ ਆਉਂਦਾ ਵਾ।
ਤੇ ਜਦੋਂ ਹੁਣ ਵੀ
ਉਦਣ ਜਾ ਕੇ ਕਲੀਅਰ ਨਹੀਂ, ਉਦਣ ਤੇ ਬਸ ਇਹ ਆ ਵੀ ਇਹਨਾਂ ਦਾ ਮਦਰ ਬੇਬੀ ਦਾ ਇਹਨਾਂ ਦੋਵਾਂ ਦਾ ਹੀ ਹੋ ਜੇ ਤੇ ਇੰਨਾ ਹੀ ਬੜਾ ਹੁੰਦਾ। ਸਾਡੀ ਜਿਹੜੀ ਵਾਰੀ ਆ ਉਹ ਲਾਸਟ ਤੇ ਆਉਂਦੀ ਹੁੰਦੀ ਆ ਅਗਲੇ ਦਿਨ।
ਲਾਸਟ 'ਚ ਤੇ ਮੈਂ ਤੁਹਾਨੂੰ ਕਿਹਾ ਸਬਰ ਦਾ ਫਲ ਮਿੱਠਾ ਹੁੰਦਾ ਵਾ। ਤੇ ਹੁਣ ਜਿੱਦਣ ਅਸੀਂ ਜਾਣਾ, ਨਹੀਂ ਪੱਕਦਾ।
ਪੱਕ ਨਾ ਨਾ ਜਾਵੇ ਕਿਤੇ।
ਤੇ ਹੁਣ ਅਸੀਂ ਜਿੱਦਣ ਜਾਣਾ, ਸਾਨੂੰ ਦੋਵਾਂ ਨੂੰ ਸਲੀਪਰ ਲੈ ਦਿਓ ਜਿੱਦਣ ਤੁਸੀਂ ਆਪਣੀ ਸ਼ਾਪਿੰਗ ਕਰਨੀ ਆ।
ਮੇਰਾ ਇਰਾਦਾ ਡਿਲੇ ਹੀ ਕਰ ਦਿੰਦਾ ਹੋਰ ਮਹੀਨਾ ਕਾ ਇਹ।
ਨਹੀਂ ਨਹੀਂ, ਡਿਲੇ
ਕੋਈ ਗੱਲ ਮੇਰੀ ਤਾਂ ਘੱਟ ਹੋਣੀ ਹੈ, ਆਪਣਾ ਫੇਰ ਸੋਚ ਲਿਆ।
ਨਹੀਂ ਨਹੀਂ, ਤੁਹਾਡੀ ਸ਼ਾਪਿੰਗ ਤੁਸੀਂ ਕੀਤੀ ਸਹੀ ਅੱਜ?
ਤੇ ਮੇਰੇ ਲਈ ਇੱਕ ਨਾਈਟ ਸੂਟ ਵੀ ਲੈ ਆਇਓ।
ਕੀਤੀ ਕਿਉਂ ਨਹੀਂ ਤੁਸੀਂ ਸ਼ਾਪਿੰਗ?
ਚਲੋ ਰੋਜ਼ ਤੇਰੇ ਲਈ ਕੀ ਚਾਹੀਏ?
Night suit my two.
Okay, ਲਿਆਵਾਂਗੇ ਪੁੱਤ, ਕੋਈ ਗੱਲ ਨਹੀਂ।
ਚਲੋ, ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ
ਵਧੀਆ ਲੱਗਾ ਤੇ ਸਾਰੇ ਜਾਣੇ ਵਧੀਆ ਵਧੀਆ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਧੰਨਵਾਦ ਤੁਹਾਡਾ ਬਹੁਤ ਸਾਰਾ। ਗਲਤੀਆਂ ਭੁੱਲ ਚੁੱਕਾਂ ਮਾਫ ਕਰਿਓ।
ਨਾਲੇ ਵੀ ਕਿਹੜੀ ਡਰੈਸ ਵਧੀਆ, ਰੋਜ਼ ਦੀ ਕਿਹੜੀ ਵਧੀਆ ਤੇ ਮੇਰੀ ਕਿਹੜੀ ਵਧੀਆ ਵਾ dress।
Thank you, love you, okay bye, ਮਿਲਦੇ ਹਾਂ ਅਗਲੇ ਵਲੋਗ।
ਰੋਜ਼ ਦੇ ਪਾਪਾ ਲੋਵਰ ਆਪਣਾ ਟਰਾਈ ਕਰਨ ਦੇ। ਲੋਵਰ ਤੇ ਲੈ ਲਏ ਆ ਤੇ ਹੁਣ ਟੀ-ਸ਼ਰਟਾਂ ਵੇਖਾਂਗੇ।
ਦੋਨੋਂ ਸਹੀ ਹੈ।
ਦੋਨੋਂ ਕਲਰ ਵਧੀਆ।
ਟੀ-ਸ਼ਰਟ ਹਾਲ ਦਾ ਇਸ ਤੋਂ ਬਾਅਦ ਕੋਲ ਨਹੀਂ ਜਾਣਾ ਨਾ, ਠੀਕ ਆ।
ਹੁਣ ਖੜੋਗੇ ਤੇ ਜਾਵਾਂਗੇ।
ਉੱਤਰੇ ਜ਼ਰੂਰ ਚੱਕਰ ਵੱਜਣਾ ਨਾ, ਨਾਲੇ ਉਹਨਾਂ ਕੋਲ ਗੁਰਬਖਸ਼ ਹੋਣਾ ਕੋਲ ਜਾਣਾ ਆਣ ਕੇ ਨਾ।
ਹਾਂ ਹਾਂਜੀ।
ਚਲੋ ਕਰਦੇ ਹਾਂ ਪੀਜ਼ੇ ਵਾਲੇ ਉਹ ਚੱਕਰ ਚਲਾ ਨਿਬੇੜ ਲਈਏ ਨਾ।
ਹਾਂ, ਠੀਕ ਆ। ਟੀ-ਸ਼ਰਟ ਪਿੱਛੇ ਬੈਕ ਕਰਿਓ। ਇਹਦਾ ਬੜਾ ਟ੍ਰੈਂਡ ਚੱਲਣ ਡਿਆ ਟੈਡੀ ਦਾ।
ਚਲੋ
ਸ਼ਾਮ ਟਾਈਮ ਮਾਰਕੀਟ ਕਿੰਨੀ ਭਰੀ ਆ। ਉੱਥੋਂ ਤੇ ਸ਼ਾਪਿੰਗ ਹੋ ਗਈ ਸੀ ਡਨ ਇਹਨਾਂ ਦੀ, ਲੋਵਰ ਤੇ ਟੀ-ਸ਼ਰਟ, ਤੇ ਹੁਣ ਆਪਾਂ ਜੁੱਤੀ ਵਾਲੀ ਜਗ੍ਹਾ ਜਾਵਾਂਗੇ। ਇਹਨਾਂ ਨੇ ਆਪਣੇ ਸੈਂਡਲ ਵਗੈਰਾ ਵੇਖਣੇ ਤੇ ਮੈਂ ਵੀ ਆਪਣੀ ਜੁੱਤੀ ਲੈਣੀ। ਹੁਣ ਅਸੀਂ ਆ ਗਏ ਸ਼ਹਿਰੋਂ, ਆਣ ਕੇ ਪਾਣੀ ਪੂਣੀ ਪੀਤਾ ਵਾ ਤੇ ਅੱਜ ਇਹਨਾਂ ਦੀ ਸ਼ਾਪਿੰਗ ਜਿਹੜੀ ਕੀਤੀ ਆ ਉਹ ਵਿਖਾਉਂਦੇ ਆ।
ਅੱਜ ਹੀ ਸਾਡਾ ਨੰਬਰ। ਹੁਣ ਵੇਖੋ, ਕਹਿੰਦੇ ਹੁੰਦੇ ਆ ਮੀਦੇ ਦੋਲੇ ਢਿੱਡ ਕਸਾਉਣ ਫਾਡੀਆਂ ਨੂੰ ਗੱਫੇ ਹੋਣ, ਪਰ ਕਿੱਦਾਂ ਦੇ ਆਏ ਆ ਗੱਫੇ ਹੁਣ ਵੇਖਦੇ ਆ, ਕਿਉਂਕਿ ਸਾਡਾ ਮਗਰੋਂ ਨੰਬਰ ਲੱਗਦਾ।
ਸਬਰ ਦਾ ਫਲ ਮੈਂ ਕਿਹਾ ਨੀ ਮਿੱਠਾ ਹੁੰਦਾ, ਸਾਡੇ ਨਾਲ ਜ਼ਿਆਦਾ ਸ਼ਾਪਿੰਗ ਹੋਈ ਤੁਹਾਡੀ।
ਇਹ ਤੁਹਾਡੇ ਨਾਲ ਜ਼ਿਆਦਾ ਕਿੱਥੇ ਹੋਣੀ ਆ।
ਚਲ ਆ ਜਾਓ ਫਿਰ, ਲਿਆਓ ਖਾ ਦੋ। ਇੱਕ ਇਹਨਾਂ ਨੇ ਆਹ ਟੀ-ਸ਼ਰਟ ਲਿਆਂਦੀ ਆਪਣੀ।
ਇੱਕ ਆਹ ਟੀ-ਸ਼ਰਟ ਲਿਆਂਦੀ ਆ।
ਆਹ ਜਿਹੜਾ ਕਲਰ, ਆਹ ਕਲਰ ਮੇਰਾ ਫੇਵਰੇਟ ਆ।
ਇਹਦਾ ਜਿਹੜਾ ਵਾ ਆਹ ਟੈਡੀ ਮੇਰਾ ਫੇਵਰੇਟ ਮੈਂ ਲਿਆ ਸੀ ਟੈਡੀ ਵਾਲਾ।
ਚਲੋ ਠੀਕ ਹੈ, ਤੁਸੀਂ ਲਿਆ ਆਏ।
ਹਾਂ।
ਤੇ
ਇੱਕ ਇਹਨਾਂ ਨੇ ਆਹ ਲੋਵਰ ਲਿਆ, ਇੱਕ ਆਹ ਲੋਵਰ, ਇੱਕ ਆਹ ਟੀ-ਸ਼ਰਟ।
ਆਹ ਵੀ ਕਲਰ ਬਹੁਤ ਪਿਆਰਾ ਗੁਰਲੀਨ ਹੈ ਨਾ।
ਹਾਂਜੀ, ਇੱਕ ਆਹ ਲੋਵਰ ਲਿਆ।
ਇਹ ਗੁਰਲੀਨ ਦੀ ਚੋਇਸ ਸੀ ਇਹ ਗੁਰਲੀਨ।
ਤਿੰਨ ਲੋਵਰ ਲਏ, ਤਿੰਨ ਤਿੰਨ ਟੀ-ਸ਼ਰਟਾਂ ਲਈਆਂ ਨੇ। ਤੇ ਫਿਰ ਆਹ ਕੁੜਤੇ ਪਜਾਮੇ ਲਏ, ਇੱਕ ਬਲੈਕ ਤੇ ਇੱਕ ਵਾਈਟ।
ਕੁੜਤੇ ਵੀ ਇਹ ਉੱਦਾਂ ਕੁੜਤੇ ਪਜਾਮੇ ਮੇਰੇ ਦੋਨੋਂ ਕਲਰ ਫੇਵਰੇਟ ਨੇ, ਕਿਉਂਕਿ ਵਾਈਟ ਤੇ ਬਲੈਕ ਮੈਨੂੰ ਬਹੁਤ ਵਧੀਆ ਲੱਗਦੇ ਨੇ ਪਾਉਣ 'ਚ।
ਆਹ ਮੇਰਾ ਫੇਵਰੇਟ ਆ। ਤੇ ਫਿਰ ਆਹ
ਹੁਣ ਵੇਖ ਲਿਓ ਤੁਸੀਂ ਫੇਰ ਚੀਟਿੰਗ, ਮੇਰੇ ਸੈਂਡਲ ਲੈਣ ਲੱਗਿਆ ਨਾਲ ਆਪਣੀਆਂ ਜੁੱਤੀਆਂ ਦੋ ਨਾਲ ਫੇਰ ਖਰੀਦ ਲਈਆਂ।
ਇਹਨਾਂ ਸੈਂਡਲ ਲਏ ਆਪਣੇ, ਤੇ ਮੇਰਾ ਵੀ ਤੇ ਬਣਦਾ ਹੀ ਨਾ ਨਾਲ, ਫਿਰ ਮੈਂ ਉੱਦਾਂ ਜਾਣਾ ਸੀ।
ਇੱਕ ਨਾਲ ਦੋ ਫ੍ਰੀ ਹੁੰਦੀਆਂ ਨਾ, ਫਿਰ ਮਜ਼ਾ ਆਇਆ ਨਾ।
ਹਾਂ, ਆਹ ਇੱਕ ਮੈਂ ਆਪਣੀ ਜੁੱਤੀ ਲਈ
ਚਲੋ ਕੋਈ ਗੱਲ ਨਹੀਂ,
ਤੇ ਇੱਕ ਮੈਂ ਆਹ ਲਈ। ਮੈਨੂੰ ਬਹੁਤ ਹੀ ਪਸੰਦ ਆ ਸਲੀਪਰ। ਚਲੋ ਜੀ, ਆਹ ਸੀ ਸਾਡੀ ਸ਼ਾਪਿੰਗ ਡਨ ਹੋ ਗਈ ਆ।
ਸ਼ਾਪਿੰਗ ਹੋ ਗਈ ਡਨ। ਹਾਂ।
ਰੋਜ਼ ਦੀ ਤੇ ਮੇਰੀ ਉਦਣ ਹੋ ਗਈ ਸੀ, ਤੇ ਅੱਜ ਇਹਨਾਂ ਦੀ ਹੋ ਗਈ ਆ, ਤੇ ਕੁਝ ਵਿੱਚ ਮੈਂ ਵੀ ਆਪਣੀ ਕਰ ਲਈ।
ਮੇਰੀ ਵੈਸੇ ਥੋੜੀ ਨਾ ਹੋਈ ਤੁਹਾਡੇ ਮੁਤਾਬਕ ਰੋਜ਼ ਦੇ ਤੁਹਾਡੇ।
ਥੋੜੀ ਨਹੀਂ ਹੋਈ, ਜ਼ਿਆਦੀ ਹੋਈ ਆ।
ਚਲੋ ਮੰਨ ਲੈਂਦੇ ਹਾਂ ਜੀ ਤੁਹਾਡੀ ਹਜ਼ੂਰ, ਜਿੱਦਾਂ ਕਹਿੰਦੇ ਜੇ।
ਪੰਜ ਪੰਜ ਤੁਹਾਡੇ ਵੀ ਹੋ ਗਏ, ਪੰਜ ਪੰਜ ਸਾਡੇ ਤੇ ਪੰਜ ਪੰਜ ਤੁਹਾਡੇ ਹੋ ਗਏ।
ਠੀਕ ਹੈ, ਠੀਕ ਹੈ ਜੀ। ਹੋਰ ਕੁਛ?
ਬਾਕੀ ਮੇਰੇ ਜੇ ਸੂਟ ਵੇਖ ਲਾਂਗੇ ਫਿਰ।
ਚਲੋ ਫੇਰ ਅਜੇ ਬਾਕੀ ਆ ਨਾ, ਫੇਰ ਚੱਲਦੀ ਰਹਿਣੀ ਆ।
ਹਾਂ ਮੇਰੇ।
ਚਲੋ ਕੋਈ ਨਹੀਂ, ਇੱਦਾਂ ਹੀ ਹੱਸਦੇ ਖੇਡਦੇ ਰਹੀਏ, ਇੱਦਾਂ ਮਿਲਦੇ ਗਿਲਦੇ ਰਹੀਏ। ਤੇ
ਚਲੋ ਜੀ, bye.
ਬਲੌਗ ਵਧੀਆ ਲੱਗਾ ਹੋਵੇ ਤਾਂ ਲਾਈਕ, share, subscribe ਤੇ ਕਮੈਂਟ ਜ਼ਰੂਰ ਕਰਿਓ।
Like, share,
ਇੱਦਾਂ ਹੀ ਤੁਹਾਨੂੰ ਅਗਲੇ ਬਲੌਗ 'ਚ ਮਿਲਾਂਗੇ। Love you, bye bye.
bye bye.